ਸਾਡੇ ਬਸਤੀ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ ਪੂਰੀ ਤਰ੍ਹਾਂ, ਕਿ ਕੋਈ ਵੀ ਬੱਚਾ ਸਾਡਾ ਬਚਿਆ ਨਹੀਂ ਹੈਗਾ। ਸਾਰੇ ਬੱਚੇ 17-17 ਸਾਲ ਦੇ, 16-16 ਸਾਲ ਦੇ ਨਸ਼ਾ ਕਰਕੇ ਉੱਥੇ ਹਸਪੀਟਲ ਦੇ ਵਿੱਚ ਬਸਤੀ 'ਚ ਲਈ ਜਾਂਦੇ ਨੇ। ਬਸਤੀ 'ਚ ਜੇ ਅਸੀਂ ਕਹਿੰਦੇ ਆ, ਸਾਨੂੰ ਕਹਿੰਦੇ ਤੁਹਾਡੇ ਘਰ ਆ ਕੇ ਗੋਲੀਆਂ ਮਾਰ ਕੇ ਤੁਹਾਨੂੰ ਮਾਰ ਜਾਵਾਂਗੇ। ਸਾਨੂੰ ਧਮਕੀਆਂ ਦਿੰਦੇ ਨੇ ਨਸ਼ੇ ਵਾਲੇ, ਸਾਨੂੰ ਆ ਕੇ ਘਰਾਂ ਦੇ ਵਿੱਚ ਘੁਸ ਕੇ ਮਾਰਦੇ ਆ।
ਤੇ ਕਿੰਨਾ ਕੁ ਨਸ਼ੇ ਦੀ ਗੱਲ ਕਰੀ, ਕਿੰਨਾ ਕੁ ਹੈ?
ਬਹੁਤ ਜ਼ਿਆਦਾ ਹੋਇਆ ਪਿਆ ਜੀ ਨਸ਼ਾ।
ਉਹਨਾਂ ਦਾ ਆਟਾ ਨਹੀਂ ਮਿਲਦਾ।
ਓਨਾ ਆਟਾ ਨਹੀਂ ਮਿਲਦਾ ਜਿੰਨਾ ਨਸ਼ਾ ਮਿਲ ਜਾਂਦਾ।
ਨਸ਼ਾ ਕਿਹੜਾ ਕਿਹੜਾ ਇੱਥੇ ਮਿਲ ਚੱਲਦਾ ਹੁਣ?
ਚਿੱਟਾ, ਦਾਰੂ, ਗਾਂਜਾ, ਸਭ ਕੁਝ ਹੀ ਵਿਕੀ ਜਾਂਦਾ ਉੱਥੇ, ਟੀਕੇ, ਗੋਲੀਆਂ, ਸਭ ਕੁਝ ਵਿਕੀ ਜਾ ਰਿਹਾ ਉੱਥੇ। ਹਾਂਜੀ, ਮਾਵਾਂ ਰੋ ਰਹੀਆਂ ਨੇ। ਸਾਡੇ ਗੋਲਬਾਗ ਆ ਕੇ ਤੁਸੀਂ ਸਾਰੀਆਂ ਮਾਵਾਂ ਤੋਂ ਪੁੱਛ ਸਕਦੇ ਜੇ। ਸਾਨੂੰ ਇਨਸਾਫ ਦਿੱਤਾ ਜਾਏ, ਨਸ਼ਾ ਬੰਦ ਕੀਤਾ।
ਦੱਸ, ਕਿੰਨੀ ਹਵੇਲੀ ਚ ਸਮਾਨ ਲਾਇਆ ਈ?
ਗੱਬਰ ਦੀ।
ਕਿੰਨੇ ਕਿੰਨੇ?
ਢੋਲੀ ਤੇ ਮੈਂ।
ਢੋਲੀ ਤੇ ਤੂੰ?
ਹਾਂ।
ਕਿੱਥੇ ਡਿੱਗਿਆ?
ਸਮਾਨ ਕਿੰਦੇ ਤੋਂ ਲਿੱਤਾ ਏ?
ਉੱਥੇ ਲਿਆ ਗੱਬਰ ਤੋਂ।
ਗੱਬਰ ਕੋਲੋਂ ਹੀ?
ਕਿੰਨੇ ਤੇ ਡਿੱਗਿਆ?
ਕਿੰਨੇ ਦਾ? ਹਾਂ।
700, 750 ਦਾ।
ਠੀਕ ਹੈ।
ਹੈਂ?
ਆ ਥੁੱਕ ਜੀ ਥੱਲੇ ਸਿੱਟ।
ਤੇਰੇ ਤੇ ਹੁਣ ਪਤਾ ਕਿੰਨੇ ਰੁਪਈਏ ਲੱਗੇ?
ਤੇਰੇ ਤੇ ਪਤਾ ਕਿੰਨੇ ਲੱਗ ਗਏ ਨੇ?
50,000 ਰੁਪਈਆ ਲੱਗਾ।
50,000 ਲੱਗ ਗਿਆ।
ਹਾਂ, ਉਹਦੇ ਤੇ 2 ਘੰਟੇ ਦਾਖਲ ਕਰਾਈ ਰੱਖਿਆ। ਇੱਕ ਮਿੰਟ, ਇੱਧਰ ਆ, ਇੱਧਰ ਹਸਪੀਟਲ ਦੀ ਆ ਵੇਲਾ ਨਹੀਂ ਗਿਆ। ਚਲੋ ਠੀਕ ਹੈ। ਹਾਂ ਤੇ।
ਹਾਂਜੀ, ਮਤਲਬ ਕੀ ਨਾਮ ਕੀ ਹੈ ਤੁਹਾਡਾ ਤੇ ਕਿੰਨਾ ਕੁ ਨਸ਼ਾ?
ਮੇਰਾ ਨਾਂ ਸ਼ਹੀਦੋ ਹੈ ਜੀ।
ਕਿੰਨਾ ਕੁ ਨਸ਼ਾ ਜਿਹੜਾ ਇਹ ਲੋਕ ਵਿਕ ਰਿਹਾ?
ਉਧਰ ਨਸ਼ਾ ਬਹੁਤ ਹੀ ਵੇਚਦਾ, ਉਧਰ ਸ਼ਰਾਬ ਵੇਚੀ ਜਾਂਦੇ ਨੇ, ਉਧਰ ਚਿੱਟਾ ਵੇਚੀ ਜਾਂਦੇ ਨੇ, ਉਧਰ ਟੀਕੇ ਭਰ ਭਰ ਵੇਚੀ ਜਾਂਦੇ ਨੇ। ਤੇ ਸਾਨੂੰ ਇਹ ਹੀ ਏ, ਗੱਬਰੀ 10 ਵਜੇ ਲੈ ਗਿਆ ਏ ਤੇ ਰਾਤ ਨੂੰ ਵਾਹਵਾ ਹਨੇਰੇ ਪਏ ਲੈ ਆਇਆ ਏ, ਉੱਤੇ ਇਹਦੇ ਸ਼ਰਾਬ ਡੋਲ੍ਹ ਦਿੱਤੀ ਏ ਕਿ ਇਹਨੇ ਸ਼ਰਾਬ ਪੀਤੀ। ਘਰਦਿਆਂ ਜੀਆਂ ਨੂੰ ਕਹਿ ਗਿਆ ਏ ਕਿ ਇਹਨੂੰ ਪਾਣੀ ਧਾਣੀ ਪਿਆਇਆ ਤੇ ਇਹਦੀ ਵੇਖਭਾਲ ਕਰਿਆ ਜੇ। ਇਹ ਵਿਚਾਰੇ ਪਾਣੀ ਪੂਣੀ ਪਿਆਈ ਗਏ ਨੇ, ਉੱਤੇ ਸ਼ਰਾਬ ਡੋਲ੍ਹੀ ਏ। ਗੁੰਡਾਗਰਦੀ ਬਹੁਤ ਹੁੰਦੀ, ਇੱਕ ਦੂਜੇ ਦੇ ਗਲ ਬਹੁਤ ਪੈਂਦੇ ਨੇ ਉੱਥੇ, ਬਹੁਤ ਕੰਮ ਖਰਾਬ। ਹਾਂ, ਗੱਲ ਗੱਲ ਦੇ ਪਿਸਤੌਲ ਕੱਢ ਲੈਂਦੇ ਨੇ। ਖੈਰ ਪਿਸਤੌਲ ਕਿੱਥੋਂ ਲੈ ਆਉਂਦੇ ਨੇ ਜੀ? ਮਿੰਟੋ ਮਿੰਟ ਗਰੀਬਾਂ ਦੀ ਰੋਟੀ ਪੂਰੀ ਨਹੀਂ ਲੈਂਦੀ।
ਹੈਂ? ਮੁੰਡੇ ਦੀ ਜਿਹੜੀ ਮੌਤ ਹੋਈ ਹੈ, ਨਸ਼ੇ ਕਾਰਨ ਹੋਈ ਹੈ?
ਹਾਂਜੀ, ਨਸ਼ੇ ਨਾਲ। ਉਹਨੇ ਜੀ ਆਪਦੀ ਹਵੇਲੀ ਦੇ ਵਿੱਚ ਇਹਨੂੰ ਖਵਾਇਆ ਪਿਆਇਆ। ਹਾਂ, ਸਾਰਾ ਕੁਝ ਉਹਨੇ ਕੀਤਾ ਮੁੰਡੇ ਨੇ।
ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਆਹਨੇ ਆ ਕਿ ਨਸ਼ਾ ਬੰਦ ਹੋ ਜਾਏ, ਆਉਣ ਵਾਲੇ ਸਮੇਂ ਤੋਂ ਜਿਹੜੀ ਨਿੱਕੀ ਪਨੀਰੀ ਹੈ ਉਹਨਾਂ ਦਾ ਬਚਾਅ ਹੋ ਜਾਏ। ਹਾਂ।
ਹਾਂਜੀ ਬਾਪੂ ਜੀ, ਕੀ ਨਾਮ ਆ ਤੁਹਾਡਾ ਤੇ ਕੀ ਗੱਲ
ਮੇਰਾ ਨਾਮ ਬਾਗ ਹੈ ਜੀ, ਲੜਕੇ ਮੇਰੇ ਦਾ ਨਾਮ ਗੋਰਾ ਹੈ। ਸਵੇਰੇ 10 ਵਜੇ ਘਰੋਂ ਗਿਆ, 10 ਵਜੇ ਤੋਂ ਅੱਗੇ ਗੱਬਰ ਨੇ ਬਹਾਲਿਆ ਸਕੂਟਰੀ ਤੇ, ਇਹ ਲੈ ਗਿਆ ਉਹਨੂੰ। ਸਾਨੂੰ ਨਹੀਂ ਪਤਾ ਕਿੱਥੇ ਲੈ ਗਿਆ, ਕਿੱਥੇ ਨਹੀਂ ਲੈ ਗਿਆ। ਰਾਤ ਦੇ 9, 9:30 ਵਜੇ ਦੇ ਕਰੀਬ ਸਾਡੇ ਘਰੇ ਲੈ ਕੇ ਆਇਆ ਏ। ਉਹਦੇ ਉੱਤੇ ਦਾਰੂ ਪਲਟੀ ਹੋਈ ਏ।
ਦਾਰੂ ਉਹ ਪੀਂਦਾ ਨਹੀਂ ਸੀ ਦਾ, ਨਾ ਅੰਡਾ ਖਾਂਦਾ ਸੀ ਦਾ। ਸਾਨੂੰ ਨਹੀਂ ਪਤਾ ਇਹ ਗੱਬਰ ਵੇਚਦਾ ਚਿੱਟਾ, ਸਾਨੂੰ ਨਹੀਂ ਪਤਾ ਇਹਨੇ ਕੀ ਖਵਾਇਆ ਮੁੰਡੇ ਨੂੰ, ਕੀ ਨਹੀਂ ਖਵਾਇਆ। ਰਾਤ ਆਪੇ ਹੀ ਲਿਆਇਆ ਸਾਡੇ ਘਰੇ, ਉਸ ਤੋਂ ਬਾਅਦ ਜੂੰ ਚੱਕ ਕੇ ਆਪੇ ਕਹਿੰਦਾ ਇਹਨੂੰ ਮੈਂ ਦਾਖਲ ਕਰਾ ਦਾਨਾ, ਦਵਾਈ ਦਵਾ ਕੇ ਲਿਆਣਾ, ਆਪੇ ਲੈ ਗਿਆ। ਅਸੀਂ ਇਹਦੇ ਮਗਰ ਗਏ ਆ, ਸਾਨੂੰ ਕਿਤੇ ਨਹੀਂ ਲੱਭਾ। 11 ਵਜੇ ਦੇ ਕਰੀਬ ਅਸੀਂ ਕੁਛ ਘਰੇ ਆ ਗਏ ਆ। 12 ਵੱਜ ਕੇ ਕੁਛ ਮਿੰਟ ਤੇ ਸਾਡੇ ਘਰੇ ਲੈ ਕੇ ਆਇਆ ਏ। ਸਾਡੇ ਘਰੇ ਪਾ ਗਿਆ, ਕਹਿੰਦਾ ਇਹਨੂੰ ਦਵਾਈ ਦਵਾ ਲੈਂਦੀ, ਇਹ ਦਾਰੂ ਪੀਤੀ ਹੋਈ ਏ, ਦਾਰੂ ਇਹਦੀ ਉੱਤਰ ਜਾਏਦੀ, ਇਹ ਹੋ ਜਾਏਦਾ ਠੀਕ, ਇਹਨੂੰ ਪਾਣੀ ਪੂਣੀ ਪਿਆਈ ਜਾਇਆ ਜੇ। ਅਸੀਂ ਪਾਣੀ ਧਾਣੀ ਪਿਆਈ ਗਏ। 3 ਵੱਜ ਕੇ ਕੁਛ ਮਿੰਟ ਹੋ ਗਏ ਸੀ ਤੇ ਉਦੋਂ ਇਹ ਪੂਰਾ ਹੋ ਗਿਆ।
ਕੀ ਲੱਗਦਾ ਕੋਈ ਚਿੱਟਾ ਵਗੈਰਾ ਕੋਈ ਨਸ਼ਾ ਕੀਤਾ ਹੋਇਆ ਸੀ?
ਨਹੀਂ ਜੀ, ਕੁਛ ਨਹੀਂ, ਸਾਨੂੰ ਨਹੀਂ ਜੀ ਪਤਾ ਇਹਨੇ ਕੀ ਖਵਾਇਆ, ਚਿੱਟਾ ਪਿਆਇਆ ਕਿ ਉਸ ਕੁਛ ਖਵਾਇਆ, ਸਾਨੂੰ ਨਹੀਂ ਪਤਾ ਇਹਨੇ ਕੀ ਕੁਛ ਕੀਤਾ, ਟੀਕਾ ਲਵਾਇਆ ਵੀ ਕੀ ਕੀਤਾ ਟੀਕਾ। ਇਹ ਆਪ ਵੀ ਮੁੰਡਿਆਂ ਨੂੰ ਵੇਚਦਾ, ਇਹ ਆਪ ਭਰ ਭਰ ਕੇ ਮੁੰਡਿਆਂ ਨੂੰ ਟੀਕੇ ਲਾਉਂਦਾ। ਹੁਣ ਸਾਨੂੰ ਨਹੀਂ ਇਹਨੇ ਪਤਾ ਵੀ ਇਹਨੇ ਟੀਕਾ ਲਾਤਾ ਕਿ ਕੋਈ ਹੋਰ ਚੀਜ਼ ਖਵਾਤੀ, ਬਹੁਤ ਜ਼ਹਿਰੀਲੀ ਚੀਜ਼ ਖਵਾਤੀ ਏ।
ਕਿੰਨੀ ਕੁ ਉਮਰ
ਕਿੰਨੀ ਕੁ?
ਉਮਰ ਹੈਗੀ ਸੀ ਜੀ 19 ਕੁ ਸਾਲ ਦੇ ਕਰੀਬ ਹੈਗੀ ਸੀ ਜੀ।
ਕੰਮ ਕਾਰ ਕੀ ਕਰਦਾ?
ਕੰਮ ਦਿਹਾੜੀ ਮਜ਼ਦੂਰੀ ਜੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਕਰਨੇ ਸਾਡਾ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ। ਇਹਦੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਇਹਨੂੰ ਸਜ਼ਾ ਮਿਲਣੀ ਚਾਹੀਦੀ ਏ। ਸਾਨੂੰ ਕੋਈ ਮਹੱਲੇ ਦੇ ਬੱਚੇ, ਨਸ਼ਾ ਬੰਦ ਹੋਣਾ ਚਾਹੀਦਾ। ਲੋਕਾਂ ਦੇ ਬੱਚੇ ਨਿੱਕੇ ਨਿੱਕੇ, ਸਾਨੂੰ ਵੀ ਵੇਖ ਕੇ ਸਾਡੇ ਨਾਲ ਜਿਵੇਂ ਹੋਈ ਉਸ ਤਰ੍ਹਾਂ ਕਿਸੇ ਨਾਲ ਨਾ ਰੱਬ ਕਰੇ। ਇਹਦੇ ਪਾਬੰਦੀ ਕੀਤੀ ਜਾਏ, ਨਸ਼ਾ ਮਹੱਲੇ ਦੇ ਵਿੱਚੋਂ ਬੰਦ ਕਰਾਇਆ ਜਾਏ। ਬਸ ਸਾਡੀ ਇਹ ਫਰਿਆਦ ਹੈ, ਸਾਨੂੰ ਇਨਸਾਫ ਦਵਾਇਆ ਜਾਏ।